ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਵਿਖਾਉਣੀਆਂ, ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ।
ਮੈਂ ਇਹਨਾਂ ਨੂੰ ਬਣਾ ਲੈਣਾ ਜਿਹਨੇ ਬਣਾ।
ਦੱਸਣ 'ਚ ਭੁਲੇਖਾ ਲੱਗ ਗਿਆ, ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਗਾਵਾਂ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਵੇਚ ਗਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਾਈ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦੇ ਕਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਦੋ ਹੀ ਰਹਿ ਗਈਆਂ ਨੇ ਫਿਰ?
ਦੋ ਹੀ ਦੋ ਵੇਖੀਆਂ ਜੇ ਹੁਣ ਸਾਹਮਣੇ ਲੱਦੀਆਂ ਗਈਆਂ।
ਦੋ ਵੇ ਠੀਕ ਆ।
ਹਾਂ,
ਤੇ ਕਿਹੜੀ ਵਿਖਾ ਦਈਏ ਪਹਿਲਾਂ?
ਜਿਹੜੀ ਮਰਜ਼ੀ ਕਰ ਲਓ, ਇੱਥੋਂ ਸ਼ੁਰੂ ਕਰ ਲਓ।
ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ। ਬੱਚਾ ਹੈਗਾ ਜੀ ਇਹਦਾ?
ਨਹੀਂ, ਇਹਦਾ ਬੱਚਾ ਮਰ ਗਿਆ ਜੀ।
ਕਿੰਨਾ ਕੁ ਦੁੱਧ ਜੀ ਇਹਦੇ ਕੋਲ?
ਇਹਦਾ ਦੁੱਧ ਤੇ ਹੈਗਾ ਅੱਠ ਕਿਲੋ, ਹੁਣ ਦੁੱਧ ਛੇ ਕਿਲੋ ਇਹਦੇ ਕੋਲ। ਇਹ ਥੋੜਾ ਜੀ ਨਹੀਂ ਲਾਇਆ ਨੇ ਆਣ ਕੇ।
ਅੱਛਾ, ਮਿਲਦੀ ਕਿੱਦਾਂ ਜੀ?
ਮਿਲਦੀ ਠੀਕ ਨਾ ਜੀ। ਹਾਂਜੀ, ਦੋਵੇਂ ਟਾਈਮ ਠੀਕ ਨਾ ਨਾ ਟੀਕਾ ਲਾ ਕੇ ਥੱਲੇ ਬਰੇ ਕੁਛ ਨਹੀਂ ਆਂਦੀ।
ਅੱਛਾ, ਦੋਵੇਂ ਟਾਈਮ ਹੀ? ਖਰਾਬ ਤਾਂ ਨਹੀਂ ਕਰਦੀ ਟੀਕੇ ਤੇ? ਠੀਕ ਹੈ। ਤੇ ਆ ਥਣ ਦੇਖ ਸਕਦੇ ਇਹਦੇ ਲੱਗ ਤੇ ਇੱਕ ਵਾਰੀ ਲੈ ਜਾਓ।
ਸੂਈ ਨੂੰ ਕੋਈ ਡੇਢ ਤੋਂ ਦੋ ਮਹੀਨੇ ਹੋ ਗਏ ਭਾਜੀ ਨੂੰ ਹੀ।
ਠੀਕ ਹੈ।
ਹਾਂ
ਬਾਕੀ ਇਹ ਹੈ ਕਿ ਥੋੜੀ ਸਾਂਭੀ ਸੁੰਭੀ ਹਿਸਾਬ ਦੀ, ਇਸ ਤਰ੍ਹਾਂ ਕੱਦ ਕਾਠ ਢਾਂਚਾ ਚੰਗਾ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਾਂਜੀ, ਮੁੱਲ ਵੀ ਜੀ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਹਾਂ, ਪੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂ, ਬਾਕੀ ਚੋਣ ਚ ਆ ਵਧੀਆ, ਜਿੱਦਾਂ ਮਰਜ਼ੀ ਖੜੇ ਮਿਲਦੀ ਠੀਕ ਨਾ।
ਬਾਕੀ ਇਹ ਹੈ ਕਿ ਚਲੋ ਘਰ ਦਾ ਚਾਹ ਪਾਣੀ ਦਾ ਕਿਸੇ ਦਾ ਸਾਰੀ ਜਾਊਗੀ ਤੇ ਗਾਂ ਬਣ ਜੇ ਤੇ ਫੇਰ।
ਹਾਂ ਹਾਂ, ਨਹੀਂ ਗਾਂ ਬਣੀ ਨੂੰ ਆਂਦੇ ਹੋਏ ਕੋਈ ਦਸ ਦਿਨ ਟੀਕਾ ਭਰਾ ਨੂੰ ਹੋਏ ਜੇ, ਉਹਦੀ ਕੋਈ ਗਰੰਟੀ ਨਹੀਂ ਕੋਈ ਦਿੰਦਾ ਇਹ।
ਅੱਛਾ, ਠੀਕ ਆ। ਤੇ ਆਹ ਹਵਾਨਾ ਵੀ ਤਾਂ ਦੇ ਸਕਦੇ ਲਾਗੇ ਤੋਂ। ਤੇ ਹੁਣ ਅੱਛਾ, ਇਹਦੇ ਮਗਰ ਕੱਟਾ ਆ।
ਆ ਜੇ ਜੀ ਕੱਟੀ ਆ ਕੱਟਾ ਜਿਹਦਾ। ਹਾਂਜੀ,
ਆਹ ਕੱਟਾ ਜੇ, ਕੋਈ ਵੀਰ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦਾ ਵਾ।
ਹਾਂਜੀ,
ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ?
ਕੱਟੇ ਭਾਜੀ ਕੱਟੇ, ਸੂਈ ਨੂੰ ਕਿਵੇਂ ਵਧੋ ਵੀਹ ਨਹੀਂ ਪੰਜੀ ਮਹੀਨਾ ਹੋ ਗਿਆ ਹੋਊਗਾ ਤੇ।
ਦੋਵੇਂ ਨੀਲੀ ਦੀਆਂ ਹੀ ਮੱਝਾਂ ਅੱਜ ਦੋਵੇਂ ਹੀ।
ਹਾਂ, ਫਿਰ ਕੋ ਦੁੱਧ ਅੱਠ ਕਿਲੋ ਜੀ, ਚੋ ਕੇ ਦੋ ਡੰਗ ਤਿੰਨ ਡੰਗ ਖੜੇ ਕੋਲ ਚੋ ਕੇ ਅੱਠ ਕਿਲੋ ਆ ਕੰਡਿਆ ਦੁੱਧ ਜੀ।
ਅੱਛਾ, ਇਹਦੇ ਕੋਲ ਆ। ਅੱਛਾ, ਠੀਕ।
ਇਹਦਾ ਫਿਰ ਪਰਸੋਂ ਦੀ ਆਈ ਚੋਈ ਨਾ ਪਾਈ, ਪਹਿਲਾ ਸੂਆ ਜੀ।
ਅੱਛਾ, ਇਹਦਾ ਸੂਆ ਪਹਿਲਾ ਆ, ਇਹਦੇ ਮਗਰ ਕੱਟਾ ਆ।
ਹਾਂਜੀ ਹਾਂਜੀ,
ਤੇ ਥਣ ਥੁਣ ਵੀਰ ਜੀ ਬਰੋਬਰ ਓਕੇ ਸਾਰੇ?
ਸਾਰੇ ਭਾਈ ਚਾਰੇ ਓਕੇ, ਕੋਈ ਥਣ ਪੂਛਾ ਡੋਕਾ ਕਿ ਥਣ ਧੂਕ ਮਾਰਿਆ, ਕੋਈ ਕੋਈ ਘਾਟ ਬਾਤ ਕੋਈ ਨਹੀਂ ਹੈਗੀ ਜੀ।
ਠੀਕ ਆ। ਤੇ ਇਹਦਾ ਮੁੱਲ
ਇਹ ਵੀ ਦੇ ਦਾਂਗੇ ਅਠਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ।
ਹਾਂਜੀ, ਮਾਨ ਤਾਨ ਕਰ ਦਾਂਗੇ ਇੱਕ ਹਜ਼ਾਰ ਬਸ, ਵੀ ਇੱਕ ਹਜ਼ਾਰ ਛੱਡ ਦਾਂਗੇ, ਸੰਤਾਲੀ ਦੇ ਦਾਂਗੇ, ਸੰਤਾਲੀ ਦੀ।
ਮਾਨਤਾਨ ਵਿੱਚੋਂ ਕਰ ਦੇਣਾ ਹੋਰ ਕਿੰਨਾ? ਹਜ਼ਾਰ ਹੀ ਕਰਨਾ ਬਸ, ਸੰਤਾਲੀ ਦੀ ਦੇਣੀ ਆ। ਚਲੋ ਮੌਕੇ ਤੇ ਹੋਰ ਕਰ ਦਿਓ।
ਆਓ ਤੇ ਮੌਕੇ ਤੇ ਛੋਟ ਛਾੜ ਤੇ ਹੋ ਜਾਣੀ ਭਾਈ, ਤੁਹਾਨੂੰ ਪਤਾ ਵਾ।
ਠੀਕ ਹੈ। ਤੇ ਉਸ ਤਰ੍ਹਾਂ ਇਹ ਹੈ ਕਿ ਇਹ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ ਤੇ ਅੱਠ ਕਿਲੋ ਪੱਕਾ ਦੁੱਧ ਆ।
ਦੋਵੇਂ ਟਾਈਮ ਬੱਚੇ ਦੇ ਅੱਠ ਕਿਲੋ ਦੁੱਧ ਹੋਊ ਕੋ ਕੰਡੇ ਵਾਲਾ ਦੁੱਧ ਅੱਠ ਕਿਲੋ ਪੱਕਾ।
ਠੀਕ ਆ।
ਹਾਂ, ਸਾਰਾ ਓਕੇ ਚੋਦੂ ਲਈ।
ਤੇ ਚਵਾ ਚੂ ਸਾਰੀਆਂ ਦੇ ਓਕੇ ਪੂਰੇ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹੋਰ ਬਸ ਕੁਛ ਨਹੀਂ ਹੋਣਾ, ਬਸ ਡੰਗਰ ਵਿਕਣ ਤੇ ਠੀਕ ਆ, ਹੋਰ ਕੀ ਕਹਿਣਾ ਜੀ।
ਅੱਛਾ, ਬਾਕੀ ਇੱਕ ਤਸੱਲੀ ਕਰਕੇ ਖੜੇ ਆ ਆਪਣੇ, ਤੇ ਮੇਲੇ ਮੁੱਲੇ ਨਹੀਂ ਮਾਰਨਾ ਫਿਰ ਫਿਰ
ਬਸ ਹਾਂਜੀ, ਚੋ ਚਵਾ ਕੇ ਫਿਰ ਮੇਲਾ ਵੇਹਨੇ ਹੁਣ, ਡੰਗਰ ਵਿਕ ਜਾਂਦੇ ਜਾਂਦੇ ਆ, ਸ਼ਾਇਦ ਇੱਕ ਅੱਧਾ ਦਿਨ ਹੀ ਜਾਵਾਂਗੇ ਇੱਕੋ ਦਿਨ ਵਾਸਤੇ।
ਚਲੋ ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।